Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅਤਿ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਜਦ ਤੱਕ ਮਨ ਵਿੱਚ ਵਾਸ਼ਨਾਵਾਂ ਹਨ, ਇਹ ਮਨ ਇਕਾਗਰ ਕਦੀ ਨਹੀਂ ਹੋ ਸਕਦਾ ਅਤੇ ਜਦ ਤੱਕ ਮਨ ਇਕਾਗਰ ਨਹੀਂ ਹੁੰਦਾ, ਪਰਮਾਤਮਾ ਨਾਲ ਤਾਂ ਜੁੜ ਹੀ ਨਹੀਂ ਸਕਦਾ। ਮੰਮਾ ਮਨ ਸਿਉ ਕਾਜ ਹੈ, ਮਨਸਾ ਦੈ ਸਿੱਧ ਹੋਏ, ਮਨ ਹੀ ਮਨ ਸਿਉ ਕਹੈ ਕਬੀਰਾ, ਮਨਸਾ ਮਿਲਿਆ ਨ ਕੋਏ। ਇਸੇ ਲਈ ਗੁਰੂ ਮਹਾਰਾਜ ਫਰਮਾਨ ਕਰਦੇ ਹਨ, ਮਨ ਨੂੰ ਇਕਾਗਰ ਕਰੋ। ਮਨ ਨੂੰ ਇਕਾਗਰ ਕਰਕੇ ਹੀ ਪੂਰਾ ਲਾਭ ਮਿਲਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਜੀਵਨ ਦੇ ਅੰਦਰ ਬੇਅੰਤ ਕੌਤਕ ਰਚੇ। ਕੋਈ ਵੀ ਥਾਂ ਐਸਾ ਨਹੀਂ ਛੱਡਿਆ, ਕੋਈ ਪੱਖ ਜਿੱਥੇ ਆਪਨੇ ਮੱਤ ਨਾ ਦਿੱਤੀ ਹੋਵੇ। ਚਾਹੇ ਕੋਈ ਜਾਦੂਗਰ ਹੋਵੇ ਜਾਂ ਭੂਮੇ ਵਰਗਾ ਦਾਨੀ, ਚੋਰੀ ਕਰਕੇ ਦਾਨ ਕਰਨ ਵਾਲਾ ਕਿਉਂ ਨਾ ਹੋਵੇ, ਗੁਰੂ ਮਹਾਰਾਜ ਨੇ ਹਰ ਬੰਦੇ ਨੂੰ ਸਮਝਾਇਆ ਹੈ। ਚਾਹੇ ਸਾਧੂ ਨੇ, ਚਾਹੇ ਉਹ ਗ੍ਰਸਤੀ ਨੇ, ਹਰ ਬੰਦੇ ਨੂੰ ਸਮਝਾਇਆ ਹੈ। ਅੱਜ ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਉਧਾਰ ਕਰਦੇ ਕਰਦੇ ਜੰਗਲਾਂ ਵਿੱਚੋਂ ਜਾ ਰਹੇ ਸਨ। ਉਸ ਵੇਲੇ ਮਰਦਾਨੇ ਨੇ ਕਿਹਾ, ਸੱਚੇ ਪਾਤਸ਼ਾਹ, ਕੋਈ ਬਸਤੀ ਦੇਖ ਲਿਆ ਕਰੋ, ਕੋਈ ਇੱਕ ਅੱਧਾ ਦਿਨ ਰੱਜ ਕੇ ਪ੍ਰਸ਼ਾਦਾ ਛਕ ਲਈਏ। ਅਸੀਂ ਤਾਂ ਬਸ ਜੰਗਲੀ ਫਲ ਖਾਈ ਜਾਂਦੇ ਹਾਂ, ਨਾ ਨਮਕ ਹੈ, ਨਾ ਮਿਰਚ ਹੈ, ਨਾ ਕੋਈ ਹੋਰ ਅੰਨ ਹੈ। ਤੁਸੀਂ ਤਾਂ ਸ਼ਬਦ ਦੇ ਆਧਾਰ ਤੇ ਰਹਿੰਦੇ ਹੋ। ਮੇਰਾ ਸਰੀਰ ਤਾਂ ਕੱਚਾ ਹੈ, ਮੈਨੂੰ ਤਾਂ ਭੁੱਖ ਲੱਗਦੀ ਹੈ। ਗੁਰੂ ਮਹਾਰਾਜ ਨੇ ਫਰਮਾਇਆ, ਮਰਦਾਨਿਆ, ਸਮਾਂ ਆਵੇਗਾ, ਤੈਨੂੰ ਬਸਤੀ ਵੀ ਦਿਖਾ ਦੇਵਾਂਗੇ, ਪਰ ਇਹਨਾਂ ਜੰਗਲਾਂ ਨੂੰ ਕਾਹਨੂੰ ਬੁਰਾ ਕਹਿੰਦਾ ਹੈ? ਇਹ ਜੰਗਲ ਵੀ ਚੰਗੇ ਹੁੰਦੇ ਨੇ। ਵੱਡੇ ਵੱਡੇ ਮਹਾਪੁਰਸ਼, ਵੱਡੇ ਵੱਡੇ ਰਿਸ਼ੀ ਮੁਨੀ, ਵੱਡੇ ਵੱਡੇ ਪੀਰ ਪੈਗੰਬਰ ਸਾਰੇ ਇਕਾਂਤ ਭਾਲਦੇ ਹਨ। ਦੁਨੀਆ ਦੇ ਵਿੱਚ ਰਹਿ ਕੇ ਇਕਾਂਤ ਨਹੀਂ ਮਿਲਦੀ। ਉਹ ਇਕਾਂਤ ਟੋਲਣ ਵਾਸਤੇ ਕੋਈ ਐਸਾ ਹੀ ਅਸਥਾਨ ਟੋਲਦੇ ਹਨ ਜਿੱਥੇ ਬੰਦਾ ਮੁਸ਼ਕਲ ਨਾਲ ਪਹੁੰਚੇ। ਗੁਰੂ ਮਹਾਰਾਜ ਨੇ ਕਿਹਾ, ਮਰਦਾਨਿਆ, ਇਹਨਾਂ ਜੰਗਲਾਂ ਦੇ ਵਿੱਚ ਪਰਮੇਸ਼ਵਰ ਦੇ ਪਿਆਰੇ ਚੰਗੀ ਲੋਚਾ ਲੈ ਕੇ ਦੁੱਖ ਸੁੱਖ ਸਹਾਰਦੇ ਹਨ ਅਤੇ ਐਸੇ ਮਨੁੱਖ ਜਿਨ੍ਹਾਂ ਦੇ ਅੰਦਰ ਲੋਚਾ ਹੈ ਪ੍ਰਭੂ ਨੂੰ ਮਿਲਣ ਦੀ, ਉਹ ਇਹਨਾਂ ਜੰਗਲਾਂ 'ਚ ਮਰਦਾਨਿਆਂ ਦੁੱਖ ਕੱਟ ਕੇ ਤਪ ਕਰਦੇ ਹਨ। ਪ੍ਰਭੂ ਪਿਆਰਿਆਂ ਨੇ ਜੰਗਲਾਂ ਵਿੱਚ ਰਹਿ ਕੇ ਹੀ ਕਿੰਨੀ ਵੱਡੀ ਘਾਲਣਾ ਕਰ ਲਈ, ਫਿਰ ਜਾ ਕੇ ਉਹਨਾਂ ਨੂੰ ਪਰਮੇਸ਼ਵਰ ਦੀ ਪ੍ਰਾਪਤੀ ਹੋਈ ਅਤੇ ਹੁਣ ਉਹਨਾਂ ਨੂੰ ਸੰਸਾਰ ਪੂਜਦਾ ਹੈ। ਅਤੇ ਜਦੋਂ ਗੁਰੂ ਨਾਨਕ ਮਹਾਰਾਜ ਸ਼ਬਦ ਦਾ ਉਚਾਰਨ ਕਰਦੇ ਹਨ, ਸਾਰੇ ਜੰਗਲ ਵਿੱਚ ਹੀ ਸ਼ਾਂਤ ਰਸ ਫੈਲ ਜਾਂਦਾ ਹੈ। ਬੜੀ ਦੇਰ ਲੰਘ ਗਈ ਗੁਰੂ ਮਹਾਰਾਜ ਨੂੰ ਉਸ ਥਾਂ ਦੇ ਉੱਤੇ ਬੈਠਿਆਂ। ਜਿਸ ਵਕਤ ਸਮਾਧੀ ਤੋਂ ਉਥਾਨ ਹੋਏ, ਕੋਈ ਪ੍ਰੇਮੀ ਪਿੱਠ ਦੇ ਉੱਤੇ ਸਮਾਨ ਲੱਦਿਆ ਹੋਇਆ ਹੈ ਅਤੇ ਜਾ ਰਿਹਾ ਹੈ। ਗੁਰੂ ਮਹਾਰਾਜ ਨੇ ਫਰਮਾਇਆ, ਮਰਦਾਨਿਆ, ਇਹ ਕੌਣ ਹੈ? ਮਰਦਾਨਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਕੋਈ ਵਪਾਰੀ ਲੱਗਦਾ ਹੈ। ਗੁਰੂ ਮਹਾਰਾਜ ਨੇ ਕਿਹਾ, ਇਸ ਨੂੰ ਬੁਲਾ ਕੇ ਲਿਆਓ। ਜਦੋਂ ਉਸ ਨੂੰ ਬੁਲਾਇਆ, ਤਾਂ ਗੁਰੂ ਮਹਾਰਾਜ ਨੇ ਪੁੱਛਿਆ, ਪ੍ਰੇਮੀਆ, ਕੀ ਲਈ ਜਾਂਦਾ ਹੈ ਤੂੰ ਇਸ ਜੰਗਲ ਦੇ ਅੰਦਰ? ਤਾਂ ਉਹ ਵਪਾਰੀ ਕਹਿਣ ਲੱਗਾ, ਇੱਥੇ ਰੋਜ਼ਗਾਰ ਦਾ ਸਾਧਨ ਸੋਚ ਕੇ ਮੈਂ ਬੜੀਆਂ ਚੀਜ਼ਾਂ ਬਾਹਰਲੇ ਪਿੰਡਾਂ ਚੋਂ ਲਈਆਂ ਹਨ ਅਤੇ ਇਸ ਜੰਗਲ ਚੋਂ ਲੰਘ ਕੇ ਬਸਤੀਆਂ ਵੱਲ ਨੂੰ ਮੈਂ ਜਾਂਦਾ ਪਿਆ ਹਾਂ। ਮੇਰੇ ਕੋਲ ਖਾਣ ਪੀਣ ਦਾ ਸਾਰਾ ਸਮਾਨ ਹੈ। ਗੁਰੂ ਮਹਾਰਾਜ ਕਹਿਣ ਲੱਗੇ, ਇਸ ਪੋਟਲੀ ਵਿੱਚ ਕੀ ਹੈ? ਤਾਂ ਕਹਿਣ ਲੱਗਾ, ਪਾਤਸ਼ਾਹ, ਇਸ ਦੇ ਵਿੱਚ ਵੱਟੇ ਹਨ। ਗੁਰੂ ਮਹਾਰਾਜ ਨੇ ਫਰਮਾਇਆ, ਸਾਨੂੰ ਵੀ ਤਾਂ ਕੱਢ ਕੇ ਦਿਖਾ। ਜਦੋਂ ਉਹ ਵੱਟੇ ਦਿਖਾਉਣ ਲੱਗਿਆ ਤਾਂ ਮਹਾਰਾਜ ਕਹਿੰਦੇ ਹਨ, ਇਹ ਕਾਹਦਾ ਵੱਟਾ ਹੈ? ਕਹਿਣ ਲੱਗਾ, ਇਹ ਦੇਸਰੀ ਹੈ, ਇਹ ਇੱਕ ਸੇਰ ਹੈ, ਇਹ ਅੱਧਾ ਸੇਰ ਹੈ। ਜਦੋਂ ਗੁਰੂ ਮਹਾਰਾਜ ਨੇ ਸਭ ਤੋਂ ਗੋਲ ਵਾਲਾ ਵੱਟਾ ਚੁੱਕਿਆ ਅਤੇ ਪੁੱਛਿਆ ਕਿ ਇਹ ਕੀ ਹੈ? ਤਾਂ ਕਹਿਣ ਲੱਗਾ, ਇਹ ਪਾਈਆ ਦਾ ਵੱਟਾ ਹੈ। ਗੁਰੂ ਮਹਾਰਾਜ ਨੇ ਉਸ ਗੋਲ ਵੱਟੇ ਨੂੰ ਹੱਥ ਵਿੱਚ ਲਿਆ ਅਤੇ ਇੱਕੋ ਗੱਲ ਕਹੀ ਜਾਂਦੇ ਨੇ, ਧੰਨ ਪਾਓ, ਧੰਨ ਪਾਓ ਪਿਆਰਿਆ, ਇਸੇ ਜਾਤ ਨਾਲ ਸੰਬੰਧ ਰੱਖ ਕੇ ਤੂੰ ਆਪਣੇ ਆਪ ਨੂੰ ਛੋਟਾ ਕਹਾਇਆ, ਪੱਥਰ ਜਾਤੀ ਨਾਲ ਸੰਬੰਧ ਰੱਖਦਾ ਹੋਇਆ ਛੋਟਾ ਕਹਾਇਆ, ਧੰਨ ਹੈ ਤੂੰ। ਜਦੋਂ ਗੁਰੂ ਮਹਾਰਾਜ ਛੋਟੇ ਪੱਥਰ ਨੂੰ ਵੇਖ ਕੇ ਧੰਨ ਪਾਓ, ਧੰਨ ਪਾਓ ਕਹਿ ਰਹੇ ਸਨ, ਤਾਂ ਵਪਾਰੀ ਸਮਝ ਰਿਹਾ ਸੀ ਕੋਈ ਰਮਜ਼ ਮਾਰ ਰਹੇ ਹਨ। ਉਸੇ ਵੇਲੇ ਗੁਰੂ ਨਾਨਕ ਦੇ ਚਰਨਾਂ ਤੇ ਢਹਿ ਪਿਆ, ਪਾਤਸ਼ਾਹ, ਪਛਾਣਿਆ ਨਹੀਂ ਮੈਂ ਆਪ ਨੂੰ। ਗੁਰੂ ਮਹਾਰਾਜ ਨੇ ਕਿਹਾ, ਤੂੰ ਨਹੀਂ ਪਛਾਣਿਆ, ਪਰ ਅਸੀਂ ਤਾਂ ਪਛਾਣ ਲਿਆ ਹੈ। ਵਪਾਰੀ ਨੇ ਕਿਹਾ, ਮੇਰੇ ਉੱਤੇ ਕਿਰਪਾ ਕਰੋ। ਤਾਂ ਗੁਰੂ ਮਹਾਰਾਜ ਨੇ ਐਸੀ ਕਿਰਪਾ ਦ੍ਰਿਸ਼ਟੀ ਕੀਤੀ ਕਿ ਉਸਦੇ ਬਜਰ ਕਪਾਟ ਖੋਲ੍ਹ ਦਿੱਤੇ। ਖੁੱਲ੍ਹਦੇ ਸਾਰ ਹੀ ਉਸ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ ਅਤੇ ਜੋ ਪਰਮ ਜੋਤੀ ਦਾ ਪ੍ਰਕਾਸ਼ ਸੀ ਉਸ ਦੇ ਦੀਦਾਰੇ ਹੋ ਗਏ। ਮਸਤ ਹੀ ਹੋ ਗਿਆ, ਨੇਤਰ ਨਹੀਂ ਖੋਲ੍ਹਦਾ, ਉਸੇ ਮਸਤੀ ਵਿੱਚ ਪਿਆ ਹੈ। ਬੜਾ ਚਿਰ ਲੰਘ ਗਿਆ ਉਸ ਨੂੰ। ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਸੀਸ ਤੇ ਹੱਥ ਰੱਖਿਆ ਅਤੇ ਸਾਵਧਾਨ ਕੀਤਾ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਨੇ ਉਸ ਦੇ ਸੀਸ ਤੇ ਹੱਥ ਰੱਖਿਆ ਅਤੇ ਉਸ ਨੂੰ ਸਾਵਧਾਨ ਕੀਤਾ। ਕਹਿਣ ਲੱਗਾ, ਪਾਤਸ਼ਾਹ, ਮੈਂ ਕਿਹੜੀ ਰਸਨਾ ਦੇ ਨਾਲ ਤੇਰੇ ਗੁਣ ਗਾਵਾਂ? ਏਡੀ ਮੇਰੇ ਉੱਤੇ ਤੁਸੀਂ ਕਿਰਪਾ ਕਰ ਦਿੱਤੀ ਹੈ, ਜਨਮਾਂ ਜਨਮਾਂ ਦਾ ਵਿਛੜਿਆ ਹੋਇਆ ਤੁਸੀਂ ਮੇਲ ਦਿੱਤਾ। ਮਸਤਕ ਨਿਵਾਇਆ ਅਤੇ ਗੁਰੂ ਮਹਾਰਾਜ ਨੇ ਆਗਿਆ ਕੀਤੀ, ਚੰਗਾ ਭਾਈ, ਹੁਣ ਤੁਸੀਂ ਕਾਰਜ ਕਰੋ ਆਪਣਾ। ਉਹ ਚਲਿਆ ਜਾਂਦਾ ਹੈ। ਭਾਈ ਬਾਲਾ ਅਤੇ ਭਾਈ ਮਰਦਾਨਾ ਵੀ ਦੇਖਦੇ ਹਨ। ਮਰਦਾਨਾ ਕਿਉਂਕਿ ਗੱਲਬਾਤ ਕਰਦਾ ਸੀ, ਮਹਾਰਾਜ ਨੂੰ ਬਹੁਤ ਪਿਆਰ ਕਰਦਾ ਸੀ, ਬਾਲ ਸਖਾਈ ਸੀ। ਵੈਸੇ ਉਮਰ ਵਿੱਚ ਚਾਹੇ 10 ਸਾਲ ਵੱਡਾ ਹੀ ਸੀ, ਪਰ ਸਤਿਕਾਰ ਉਸਦੇ ਮਨ ਵਿੱਚ ਬਹੁਤ ਸੀ, ਸੁਭਾਅ ਸੀ ਗੱਲਬਾਤ ਕਰਨ ਦਾ। ਕਹਿਣ ਲੱਗਾ, ਮਹਾਰਾਜ, ਇਹ ਜਿਹੜਾ ਵਪਾਰੀ ਆਇਆ ਹੈ, ਨਾ ਇਹ ਆਪ ਦੇ ਕੋਲ ਪਹਿਲਾਂ ਆਇਆ ਹੈ, ਨਾ ਕੋਈ ਇਸਨੇ ਜਪ ਤਪ ਕੀਤਾ ਹੈ। ਤੁਸੀਂ ਐਡੀ ਵੱਡੀ ਕਿਰਪਾ ਕਿਉਂ ਕਰ ਦਿੱਤੀ? ਤਾਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਮਰਦਾਨਿਆ, ਇਹ ਪਿਛਲੇ ਜਨਮ ਦਾ ਬੜਾ ਤਪੀਆ ਸੀ, ਭਗਤ ਸੀ ਬਹੁਤ ਵੱਡਾ, ਲੇਕਿਨ ਇਸ ਨੂੰ ਪ੍ਰਾਪਤੀ ਨਹੀਂ ਸੀ ਹੋਈ, ਅਧੂਰਾ ਸੀ, ਕਿਉਂਕਿ ਇਸ ਨੂੰ ਪੂਰਾ ਗੁਰੂ ਨਹੀਂ ਸੀ ਮਿਲਿਆ। ਜਿੰਨਾ ਚਿਰ ਪੂਰਾ ਗੁਰੂ ਨਾ ਮਿਲੇ, ਓਨੀ ਦੇਰ ਤੱਕ ਅੰਦਰਲੇ ਤਾਕ ਨਹੀਂ ਖੁੱਲਿਆ ਕਰਦੇ।
ਅੰਦਰਲਾ ਕੋਈ ਭੇਤ ਨਹੀਂ ਆਇਆ ਕਰਦਾ, ਕਿਉਂਕਿ ਸਮਰੱਥ ਗੁਰੂ ਨਹੀਂ ਮਿਲਿਆ ਅਤੇ ਇਹ ਅੰਦਰਲੇ ਦੀਦਾਰੇ ਗੁਰੂ ਦੇ ਸ਼ਬਦ ਤੋਂ ਬਗੈਰ ਨਹੀਂ ਹੁੰਦੇ। ਗੁਰੂ ਮਹਾਰਾਜ ਮਰਦਾਨੇ ਨੂੰ ਸਮਝਾਉਂਦੇ ਹਨ ਅਤੇ ਆਖਦੇ ਹਨ, ਮਰਦਾਨਿਆ, ਜਿਨ੍ਹਾਂ ਨੂੰ ਤੂੰ ਜੰਗਲ ਕਹਿੰਦਾ ਹੈ, ਇਹ ਬੜੇ ਚੰਗੇ ਨੇ। ਬੜੇ ਚੰਗੇ ਪੁਰਸ਼ ਦੁਨੀਆ ਨੂੰ ਛੱਡ ਛਡਾ ਕੇ ਇੱਥੇ ਆਏ। ਬਾਬਾ ਫਰੀਦ ਵਰਗੇ ਹੋਰ ਵੱਡੇ ਵੱਡੇ ਮਹਾਪੁਰਸ਼ ਆਏ, ਉਹਨਾਂ ਨੇ ਆ ਕੇ ਤਪ ਕੀਤਾ ਤਾਂ ਜਾ ਕੇ ਪਰਮੇਸ਼ਵਰ ਦੀ ਪ੍ਰਾਪਤੀ ਕਰਕੇ ਫਿਰ ਘਰਾਂ ਨੂੰ ਗਏ। ਮਰਦਾਨਿਆ, ਬਾਣੀ ਇਹ ਨਿੰਦਣਯੋਗ ਨਹੀਂ। ਇੱਥੇ ਆਪਾਂ ਪਰਮੇਸ਼ਵਰ ਦੇ ਗੁਣ ਗਾਉਂਦੇ ਹਾਂ। ਮਹਿਲਾਂ ਦੇ ਨਾਲੋਂ ਕੁੱਲੀਆਂ ਚੰਗੀਆਂ ਹੁੰਦੀਆਂ ਨੇ। ਉਹਨਾਂ ਸ਼ਹਿਰਾਂ ਨੂੰ ਅੱਗ ਲੱਗ ਜਾਵੇ, ਉਹਨਾਂ ਧੋਲਰਾਂ ਨੂੰ ਅੱਗ ਲੱਗ ਜਾਵੇ, ਵੱਡਿਆਂ ਵੱਡਿਆਂ ਮਹਿਲ ਕੋਠੀਆਂ ਨੂੰ ਅੱਗ ਲੱਗ ਜਾਵੇ, ਜਿਸ ਦੇ ਵਿੱਚ ਪਰਮੇਸ਼ਵਰ ਦਾ ਨਾਉ ਨਹੀਂ। ਮਰਦਾਨਿਆ, ਉਹ ਤਾਂ ਜਿਹੜੇ ਘਰ ਹੁੰਦੇ ਨੇ ਸ਼ਮਸ਼ਾਨ ਭੂਮੀਆਂ ਵਰਗੇ ਹੁੰਦੇ ਨੇ, ਜਿੱਥੇ ਪਰਮੇਸ਼ਵਰ ਦਾ ਨਾਉ ਨਾ ਜਪਿਆ ਜਾਵੇ, ਉਹ ਨਗਰ ਵੀ ਉਜਾੜ ਹੋਇਆ ਕਰਦੇ ਨੇ। ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰਾ ਪਾਏ। ਕਬੀਰ ਸਾਹਿਬ ਵੀ ਫਰਮਾਉਂਦੇ ਹਨ ਕਿ ਇਸ ਭੀੜ ਵਿੱਚ ਵੀ ਮੈਨੂੰ ਉਜਾੜ ਨਜ਼ਰ ਆਉਂਦੀ ਹੈ, ਕਿਉਂਕਿ ਪੂਰੀ ਭੀੜ ਦੇ ਅੰਦਰ ਪਰਮੇਸ਼ਵਰ ਦਾ ਪਿਆਰਾ ਨਜ਼ਰ ਨਹੀਂ ਆਇਆ। ਗੁਰੂ ਮਹਾਰਾਜ ਨੇ ਕਿਹਾ, ਮਰਦਾਨਿਆ, ਉਹ ਜਿਹੜੇ ਘਰ ਜਿੱਥੇ ਨਾਮ ਨਹੀਂ ਜਪ ਹੁੰਦਾ, ਉਹ ਘਰ ਸ਼ਮਸ਼ਾਨ ਭੂਮੀ ਵਰਗੇ ਹੋਇਆ ਕਰਦੇ ਹਨ। ਉਹ ਤਾਂ ਭੂਤ ਨੇ, ਬੰਦੇ ਦੇਖਣ ਵਾਸਤੇ ਨਜ਼ਰ ਆਉਂਦੇ ਨੇ, ਪਰ ਅੰਦਰੋਂ ਭੂਤ ਨੇ। ਅਤੇ ਫਿਰ ਗੁਰੂ ਮਹਾਰਾਜ ਨੇ ਫਰਮਾਇਆ, ਜਿਸ ਦੇ ਹਿਰਦੇ ਅੰਦਰ ਗੁਰੂ ਮਹਾਰਾਜ ਦਾ ਪਿਆਰ ਨਹੀਂ, ਪਰਮੇਸ਼ਵਰ ਵਾਸਤੇ ਪਿਆਰ ਨਹੀਂ, ਉਸ ਨੂੰ ਮਤ ਜਾਣੋ ਕਿ ਉਹ ਜਿਉਂਦਾ ਹੈ। ਜਿਉਂਦਾ ਤਾਂ ਉਹ ਹੈ, ਪਰ ਉਹ ਹਰਾਮ ਖਾਂਦੇ ਨੇ, ਉਹ ਜਿਉਂਦੇ ਨਹੀਂ ਹਨ। ਜਿਉਂਦੇ ਸਿਰਫ ਉਹ ਨੇ ਜਿਨ੍ਹਾਂ ਦੇ ਅੰਦਰ ਨਾਮ ਦੀ ਰੋਹ ਚੱਲਦੀ ਹੈ, ਨਾਮ ਪ੍ਰਗਟ ਹੋ ਜਾਂਦਾ ਹੈ, ਅੰਦਰ ਪ੍ਰਕਾਸ਼ ਹੋ ਜਾਂਦਾ ਹੈ, ਸ਼ਬਦ ਦੀ ਪ੍ਰਾਪਤੀ ਹੋ ਜਾਂਦੀ ਹੈ। ਅਤਿ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।